ਦੋਸਤੋ, ਕਈ ਵਾਰ ਅਕਸਰ ਹੀ ਅਸੀਂ ਬੇਵਜ੍ਹਾ ਕਿਸੇ ਗੱਲ ਨੂੰ ਲੈ ਕੇ ਸਾਡੇ ਮਨ ਵਿੱਚ ਫਜ਼ੂਲ ਵਿੱਚ ਹੀ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਣ ਲੱਗਦੇ ਨੇ। ਜੇਕਰ ਕਦੇ ਕੋਈ ਸਾਨੂੰ ਕਹਿ ਦਿੰਦਾ ਵਾ ਕਿ ਉਹ ਗੱਲ ਸਾਡੇ ਮਨ ਵਿੱਚ ਵਾਰ-ਵਾਰ ਘੁੰਮਦੀ ਰਹਿੰਦੀ ਆ, ਤੇ ਉਸ ਗੱਲ ਨੂੰ ਲੈ ਕੇ ਅਸੀਂ ਅਕਸਰ ਬਹੁਤ ਤਣਾਅ ਵਿੱਚ ਆ ਜਾਂਦੇ ਹਾਂ ਤੇ ਇਸ ਕਾਰਨ ਸਾਡੀ ਸਿਹਤ ਤੇ ਇਸ ਦਾ ਬੜਾ ਬੁਰਾ ਅਸਰ ਪੈਂਦਾ। ਇਸ ਬੇਵਜ੍ਹਾ ਉੱਠ ਰਹੇ ਸਵਾਲਾਂ ਨੂੰ ਕਿਵੇਂ ਅਸੀਂ ਸ਼ਾਂਤ ਕਰ ਸਕਦੇ ਹਾਂ, ਬੇਚੈਨੀ ਨੂੰ ਕਿਵੇਂ ਸ਼ਾਂਤ ਕਰ ਸਕਦੇ ਹਾਂ ਤੇ ਅਸੀਂ ਇਸ ਤਣਾਅ ਤੋਂ, ਪਰੇਸ਼ਾਨੀਆਂ ਤੋਂ ਕਿਵੇਂ ਬਾਹਰ ਨਿਕਲ ਸਕਦੇ ਹਾਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਨੂੰ ਸੁਣਨ ਦੇ ਵਿੱਚ ਗੁਆਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਵਿੱਚ ਤੁਹਾਨੂੰ ਮੈਂ ਇੱਕ ਮਹਾਤਮਾ ਦੀਆਂ ਅਜਿਹੀਆਂ ਚਾਰ ਗੱਲਾਂ ਬਾਰੇ ਦੱਸਾਂਗੀ ਜਿਨ੍ਹਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਅਪਣਾ ਕੇ ਤੁਸੀਂ ਤਣਾਅ ਤੋਂ ਬਾਹਰ ਨਿਕਲ ਸਕਦੇ ਹੋ ਤੇ ਚੰਗੇ ਕਰਮਾਂ ਵਿੱਚ ਆਪਣਾ ਜੀਵਨ ਬਤੀਤ ਕਰੋਗੇ। ਤੁਸੀਂ ਇੱਕ ਚੰਗੀ ਜ਼ਿੰਦਗੀ ਜੀ ਸਕਦੇ ਹੋ। ਇਹ ਚਾਰ ਆਦਤਾਂ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀਆਂ। ਜੇਕਰ ਤੁਸੀਂ ਇਹ ਚਾਰ ਆਦਤਾਂ ਆਪਣੇ ਜੀਵਨ ਵਿੱਚ ਅਪਣਾਉਂਦੇ ਹੋ ਤਾਂ ਤੁਸੀਂ ਆਪਣੇ ਇਸ ਨਿਰਾਸ਼ਾਪੂਰਨ ਜੀਵਨ ਨੂੰ ਇੱਕ ਖੁਸ਼ਹਾਲ ਜੀਵਨ ਵਿੱਚ ਬਦਲ ਸਕਦੇ ਹੋ। ਤੁਹਾਡਾ ਮਨ ਕਦੇ ਵੀ ਬੇਚੈਨ ਨਹੀਂ ਹੋਵੇਗਾ, ਨਾ ਹੀ ਉਦਾਸ ਰਹੇਗਾ ਤੇ ਨਾ ਹੀ ਫਜ਼ੂਲ ਦੇ ਕੰਮਾਂ ਵਿੱਚ ਉਲਝੇਗਾ। ਤਾਂ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਮਹਾਤਮਾ ਇੱਕ ਰੁੱਖ ਹੇਠਾਂ ਬੈਠ ਕੇ ਧਿਆਨ ਕਰ ਰਿਹਾ ਸੀ। ਤਦੋਂ ਇੱਕ ਪਰੇਸ਼ਾਨ ਨੌਜਵਾਨ ਲੜਕਾ ਉਸ ਮਹਾਤਮਾ ਦੇ ਕੋਲ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਹੇ ਮਹਾਤਮਾ ਜੀ, ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਹੋ ਧਿਆਨ ਕਰੋ, ਧਿਆਨ ਕਰੋ, ਸਿਮਰਨ ਕਰੋ, ਪਰ ਮੇਰੇ ਲਈ ਧਿਆਨ ਕਰਨਾ ਤਾਂ ਦੂਰ ਦੀ ਗੱਲ ਆ। ਮੈਂ ਕੁਝ ਸਮੇਂ ਲਈ ਵੀ ਆਪਣੀਆਂ ਅੱਖਾਂ ਬੰਦ ਕਰਕੇ ਸ਼ਾਂਤੀ ਨਾਲ ਨਹੀਂ ਬੈਠ ਸਕਦਾ। ਮੇਰਾ ਮਨ ਇੰਨਾ ਬੇਚੈਨ ਆ ਕਿ ਮੈਂ ਹਰ ਵੇਲੇ ਕੁਝ ਨਾ ਕੁਝ ਸੋਚਦਾ ਹੀ ਰਹਿੰਦਾ ਵਾਂ। ਮੈਂ ਜਦੋਂ ਵੀ ਧਿਆਨ ਕਰਨ ਲਈ ਬੈਠਦਾ ਤਾਂ ਮੇਰੇ ਅੰਦਰ ਵਿਚਾਰਾਂ ਦਾ ਤੂਫਾਨ ਆਉਣ ਲੱਗਦਾ। ਲੋਕਾਂ ਦੇ ਬਾਰੇ ਸੋਚ ਕੇ, ਆਪਣੇ ਜੀਵਨ ਦੀਆਂ ਘਟਨਾਵਾਂ ਦੇ ਬਾਰੇ ਤੇ ਆਪਣੇ ਭਵਿੱਖ ਦੇ ਬਾਰੇ, ਇਹੋ ਜਿਹੇ ਪਤਾ ਹੀ ਨਹੀਂ ਕਿੰਨੇ ਅਜੀਬੋ-ਗਰੀਬ ਵਿਚਾਰ ਲਗਾਤਾਰ ਮੇਰੇ ਮਨ ਵਿੱਚ ਆਉਂਦੇ ਰਹਿੰਦੇ ਨੇ। ਮੈਂ ਇਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕਰਨਾ ਵਾਂ, ਪਰ ਜਦੋਂ ਮੈਂ ਇਹਨਾਂ ਨੂੰ ਰੋਕਣ ਲਈ ਧਿਆਨ ਕਰਨ ਦੀ ਕੋਸ਼ਿਸ਼ ਕਰਦਾ ਵਾਂ, ਸਿਮਰਨ ਕਰਨ ਦੀ ਕੋਸ਼ਿਸ਼ ਕਰਦਾ ਵਾਂ, ਤਾਂ ਮੇਰਾ ਮਨ ਅਸ਼ਾਂਤ ਹੋਣ ਲੱਗਦਾ, ਫਜ਼ੂਲ ਦੀਆਂ ਗੱਲਾਂ ਮਨ ਵਿੱਚ ਉੱਠਣ ਲੱਗਦੀਆਂ ਨੇ। ਬਸ ਫਿਰ ਮੈਂ ਧਿਆਨ ਨੂੰ ਤੋੜ ਕੇ ਬੈਠ ਜਾਂਦਾ। ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਉਹ ਮਹਾਤਮਾ ਵੱਲ ਵੇਖਦਾ ਤੇ ਕਹਿੰਦਾ, ਮਹਾਤਮਾ ਜੀ, ਕਿਰਪਾ ਕਰਕੇ ਤੁਸੀਂ ਮੇਰੀ ਇਸ ਸਮੱਸਿਆ ਦਾ ਕੋਈ ਹੱਲ ਜ਼ਰੂਰ ਦੱਸੋ। ਇਹ ਸੁਣ ਕੇ ਮਹਾਤਮਾ ਨੇ ਕਿਹਾ, ਮੈਂ ਕੀ ਹੱਲ ਦੱਸ ਸਕਦਾ? ਤੁਸੀਂ ਸੋਚੋ, ਇਹ ਤੁਹਾਡਾ ਹੀ ਮਨ ਆ, ਕੀ ਇਹ ਤੁਹਾਨੂੰ ਕੁਝ ਸਮੇਂ ਲਈ ਅੱਖਾਂ ਬੰਦ ਕਰਕੇ ਬੈਠਣ ਵੀ ਨਹੀਂ ਦਿੰਦਾ? ਤੁਸੀਂ ਆਪਣੇ ਇਸ ਮਨ ਨੂੰ ਕਿੰਨਾ ਆਜ਼ਾਦ ਕਰ ਰੱਖਿਆ ਵਾ। ਨੌਜਵਾਨ ਨੇ ਕਿਹਾ, ਮਹਾਤਮਾ ਜੀ, ਮੈਂ ਬਹੁਤ ਸੋਚਿਆ ਪਰ ਮੈਨੂੰ ਸਮੱਸਿਆ ਦਾ ਕੋਈ ਹੱਲ ਹੀ ਸਮਝ ਵਿੱਚ ਨਹੀਂ ਆਇਆ, ਇਸ ਲਈ ਤੇ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਵਾਂ।
ਹੁਣ ਤੁਸੀਂ ਹੀ ਮੈਨੂੰ ਕੋਈ ਰਸਤਾ ਦਿਖਾਓ। ਮਹਾਤਮਾ ਨੇ ਕੁਝ ਸਮੇਂ ਲਈ ਉਸ ਨੌਜਵਾਨ ਦੇ ਚਿਹਰੇ ਵੱਲ ਬੜੇ ਧਿਆਨ ਨਾਲ ਦੇਖਿਆ, ਫਿਰ ਕਿਹਾ, ਠੀਕ ਹੈ, ਮੈਂ ਤੁਹਾਨੂੰ ਆਪਣੇ ਸਵਾਮੀ ਗੌਤਮ ਬੁੱਧ ਦੀਆਂ ਦਸੀਆਂ ਚਾਰ ਆਦਤਾਂ ਬਾਰੇ ਦੱਸਾਂਗਾ। ਜੇਕਰ ਤੁਸੀਂ ਇਹ ਚਾਰ ਆਦਤਾਂ ਛੱਡ ਦਿਓਗੇ, ਫਿਰ ਤੁਹਾਡਾ ਮਨ ਲੱਗਣ ਲੱਗ ਜਾਵੇਗਾ ਤੇ ਤੁਹਾਨੂੰ ਕਦੇ ਵੀ ਬੇਚੈਨੀ ਨਹੀਂ ਹੋਵੇਗੀ। ਨੌਜਵਾਨ ਪੂਰੇ ਧਿਆਨ ਦੇ ਨਾਲ ਉਸ ਮਹਾਤਮਾ ਦੀ ਗੱਲ ਸੁਣਨ ਲੱਗਾ ਤੇ ਫਿਰ ਦੋਸਤੋ, ਤੁਸੀਂ ਵੀ ਇਹਨਾਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਓ। ਮਹਾਤਮਾ ਨੇ ਕਿਹਾ, ਸਭ ਤੋਂ ਪਹਿਲੀ ਆਦਤ ਇਹ ਵੇ ਕਿ ਦੂਜਿਆਂ ਦੇ ਮਨ ਨੂੰ ਪੜ੍ਹਨਾ ਛੱਡ ਦਿਓ। ਤੁਸੀਂ ਤੇ ਤੁਹਾਡੇ ਜਿਹੇ ਜ਼ਿਆਦਾਤਰ ਲੋਕ ਇਹ ਗਲਤੀ ਕਰਦੇ ਨੇ ਕਿ ਉਹ ਦੂਜਿਆਂ ਦੇ ਮਨ ਦੀਆਂ ਗੱਲਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਨੇ, ਜਿਵੇਂ ਅੱਛਾ, ਸਾਹਮਣੇ ਵਾਲਾ ਮੇਰੇ ਬਾਰੇ ਕੀ ਸੋਚ ਰਿਹਾ ਵਾ। ਤੇ ਇਹ ਇੱਕ ਆਦਤ ਤੁਹਾਨੂੰ ਸਭ ਤੋਂ ਜ਼ਿਆਦਾ ਬੇਚੈਨ ਤੇ ਪਰੇਸ਼ਾਨ ਕਰਦੀ ਹੈ। ਜ਼ਿਆਦਾਤਰ ਮੌਕਿਆਂ ਤੇ ਲੋਕ ਦੂਜਿਆਂ ਦੇ ਮਨ ਦੀਆਂ ਗੱਲਾਂ ਨੂੰ ਗਲਤ ਤੇ ਨਕਾਰਾਤਮਕ ਤਰੀਕੇ ਨਾਲ ਹੀ ਪੜ੍ਹਦੇ ਨੇ। ਜਿਵੇਂ ਕਿ ਲੋਕ ਅਕਸਰ ਸੋਚਦੇ ਨੇ ਕਿ ਦੂਜੇ ਲੋਕ ਉਹਨਾਂ ਦੀ ਤਰੱਕੀ ਤੋਂ ਸੜਦੇ ਨੇ, ਉਹਨਾਂ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਉਹਨੂੰ ਪਸੰਦ ਨਹੀਂ ਕਰਦੇ, ਉਸ ਦੀ ਮਦਦ ਨਹੀਂ ਕਰਨਾ ਚਾਹੁੰਦੇ। ਤੇ ਇਹੋ ਜਿਹੀਆਂ ਕਿੰਨੀਆਂ ਹੀ ਨਕਾਰਾਤਮਕ ਗੱਲਾਂ ਇਹ ਲੋਕ ਦੂਜਿਆਂ ਦੇ ਪ੍ਰਤੀ ਆਪਣੇ ਅੰਦਰ ਬਿਠਾ ਲੈਂਦੇ ਨੇ। ਫਿਰ ਉਹਨਾਂ ਦੇ ਬਾਰੇ ਸੋਚਦੇ ਰਹਿੰਦੇ ਨੇ, ਉਹਨਾਂ ਤੋਂ ਬਦਲਾ ਲੈਣ ਦੇ ਤਰੀਕੇ ਸੋਚਦੇ ਰਹਿੰਦੇ ਨੇ, ਉਹਨਾਂ ਨੂੰ ਨੀਵਾਂ ਦਿਖਾਉਣ ਦੇ ਮੌਕੇ ਲੱਭਦੇ ਰਹਿੰਦੇ ਨੇ ਤੇ ਦੂਜਿਆਂ ਦੇ ਪ੍ਰਤੀ ਇਹ ਇੱਕ ਨਕਾਰਾਤਮਕ ਸੋਚ ਉਹਨਾਂ ਨੂੰ ਦੁਖੀ ਕਰਦੀ ਰਹਿੰਦੀ ਹੈ ਤੇ ਫਿਰ ਇਹ ਲੋਕ ਬੇਚੈਨੀ ਮਹਿਸੂਸ ਕਰਦੇ ਨੇ। ਇਸ ਲਈ ਦੂਜੇ ਲੋਕ ਕੀ ਸੋਚ ਰਹੇ ਨੇ, ਇਸ ਦਾ ਅਨੁਮਾਨ ਲਗਾਉਣਾ ਬੰਦ ਕਰ ਦਿਓ। ਦੂਜੇ ਲੋਕਾਂ ਦੇ ਮਨਾਂ ਦੇ ਵਿਚਾਰਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨੀ ਬੰਦ ਕਰ ਦਿਓ। ਜੇ ਪੜ੍ਹਨਾ ਹੀ ਆ ਤਾਂ ਖੁਦ ਦੇ ਵਿਚਾਰਾਂ ਨੂੰ ਪੜ੍ਹਨਾ ਸ਼ੁਰੂ ਕਰੋ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ। ਕਿਤੇ ਤੁਸੀਂ ਨਕਾਰਾਤਮਕ ਸੋਚ, ਸ਼ਿਕਾਇਤ ਜਾਂ ਬੁਰਾਈ ਕਰਨ ਵਰਗੀਆਂ ਆਦਤਾਂ ਦਾ ਸ਼ਿਕਾਰ ਤਾਂ ਨਹੀਂ ਹੋ ਰਹੇ। ਅੱਗੇ ਮਹਾਤਮਾ ਨੇ ਕਿਹਾ, ਦੂਜੀ ਗੱਲ ਇਹ ਸੋਚਣਾ ਕਿ ਜੇ ਮੈਂ ਅਸਫਲ ਹੋ ਗਿਆ ਤਾਂ ਲੋਕ ਕੀ ਕਹਿਣਗੇ, ਲੋਕੀ ਮੇਰੇ ਤੇ ਹੱਸਣਗੇ ਤਾਂ ਨਹੀਂ, ਲੋਕੀ ਮੇਰਾ ਮਜ਼ਾਕ ਤਾਂ ਨਹੀਂ ਉਡਾਣਗੇ। ਉਡਾਉਣ ਦਿਓ। ਦੂਸਰਿਆਂ ਦੀ ਅਸਫਲਤਾ ਤੇ ਹੱਸਣਾ ਲੋਕਾਂ ਦਾ ਧਰਮ ਆ, ਕਿਉਂਕਿ ਜੇ ਤੁਸੀਂ ਸਫਲ ਹੋ ਜਾਂਦੇ ਹੋ ਤਾਂ ਇਹੀ ਉਹ ਲੋਕ ਨੇ ਜੋ ਤੁਹਾਡੀ ਤਾਰੀਫ ਕਰਦੇ ਨੇ, ਤੁਹਾਨੂੰ ਸਨਮਾਨ ਦਿੰਦੇ ਨੇ, ਤੁਹਾਡੇ ਤੇ ਮਾਣ ਕਰਦੇ ਨੇ। ਜੇਕਰ ਤੁਸੀਂ ਸਫਲ ਹੋਣ ਤੇ ਦੂਜਿਆਂ ਦੀ ਤਾਰੀਫ ਦੀ ਉਮੀਦ ਕਰਦੇ ਹੋ ਤਾਂ ਆਪਣੀ ਅਸਫਲਤਾ ਤੇ ਉਹਨਾਂ ਦੇ ਹੱਸਣ ਨਾਲ ਤੁਹਾਨੂੰ ਦੁੱਖ ਨਹੀਂ ਹੋਣਾ ਚਾਹੀਦਾ। ਤੇ ਸਮੱਸਿਆ ਤੇ ਇਹ ਵੀ ਹੈ ਕਿ ਅਸੀਂ ਇਨਸਾਨ ਅਸਫਲਤਾ ਨੂੰ ਬੁਰਾ ਮੰਨਦੇ ਹਾਂ, ਜਦ ਕਿ ਅਸਫਲ ਹੋਣਾ ਸਫਲ ਹੋਣ ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਿਨਾਂ ਅਸਫਲ ਹੋਏ ਸਫਲ ਇਨਸਾਨ ਦੇ ਅੰਦਰ ਹੰਕਾਰ ਆਉਂਦਾ ਵਾ ਤੇ ਦੂਜਿਆਂ ਨੂੰ ਖੁਦ ਤੋਂ ਛੋਟਾ ਸਮਝਣ ਦੀ ਭਾਵਨਾ ਪੈਦਾ ਹੁੰਦੀ, ਜਦ ਕਿ ਅਸਫਲਤਾ ਤੁਹਾਨੂੰ ਨਿਮਰ ਰਹਿਣਾ, ਧੀਰਜ ਰੱਖਣਾ ਤੇ ਲਗਾਤਾਰ ਕੋਸ਼ਿਸ਼ ਕਰਨਾ ਸਿਖਾਉਂਦੀ ਹੈ। ਇਸ ਲਈ ਅਸਫਲਤਾ ਨੂੰ ਬੁਰਾ ਨਾ ਸਮਝੋ। ਜੇਕਰ ਤੁਹਾਡੇ ਕੰਮ ਵਿੱਚ ਅਸਫਲ ਹੋਣ ਦੀ ਸੰਭਾਵਨਾ ਨਹੀਂ ਵਾ ਤਾਂ ਇਸ ਦਾ ਸਿੱਧਾ ਅਰਥ ਇਹ ਵਾ ਕਿ ਤੁਸੀਂ ਆਪਣਾ ਟੀਚਾ ਆਪਣੀ ਸਮਰੱਥਾ ਤੋਂ ਛੋਟਾ ਬਣਾਇਆ।
ਤੇ ਜੇ ਲੋਕ ਤੁਹਾਡੇ ਤੇ ਹੱਸ ਨਹੀਂ ਰਹੇ, ਤੁਹਾਨੂੰ ਤਾਨੇ ਨਹੀਂ ਮਾਰ ਰਹੇ, ਤੁਹਾਡੀ ਬੁਰਾਈ ਨਹੀਂ ਕਰ ਰਹੇ, ਇਸ ਦਾ ਮਤਲਬ ਇਹ ਵੇ ਕਿ ਤੁਸੀਂ ਅੰਦਰੋਂ ਮਰੇ ਹੋਏ ਹੋ। ਤੁਸੀਂ ਆਪਣੀਆਂ ਮਾਨਸਿਕ ਸੀਮਾਵਾਂ ਤੋਂ ਬਾਹਰ ਕੁਝ ਨਵਾਂ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ, ਕਿਉਂਕਿ ਅਸਫਲ ਵੀ ਉਹੀ ਹੁੰਦਾ ਜੋ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦਾ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੇਕਰ ਤੁਹਾਡੇ ਅੰਦਰ ਅਸਫਲ ਹੋਣ ਦਾ ਸਾਹਸ ਨਹੀਂ ਵਾ ਤਾਂ ਤੁਸੀਂ ਕਦੇ ਵੀ ਕੋਈ ਵੱਡਾ ਟੀਚਾ ਹਾਸਲ ਨਹੀਂ ਕਰ ਪਾਓਗੇ ਜੋ ਤੁਸੀਂ ਕਰਨਾ ਚਾਹੁੰਦੇ ਹੋ। ਇਸ ਲਈ ਅਸਫਲ ਹੋਣ ਤੇ ਲੋਕਾਂ ਦੇ ਹੱਸਣ ਤੋਂ ਡਰਨਾ ਬੰਦ ਕਰ ਦਿਓ। ਮਹਾਤਮਾ ਨੇ ਅੱਗੇ ਕਿਹਾ, ਤੀਜੀ ਆਦਤ ਇਹ ਵੇ ਕਿ ਬੇਵਜ੍ਹਾ ਸਮੇਂ ਨੂੰ ਬਰਬਾਦ ਕਰਨਾ ਛੱਡ ਦਿਓ। ਲੋਕਾਂ ਨੂੰ ਲੱਗਦਾ ਕਿ ਉਹ ਸਮੇਂ ਨੂੰ ਕੱਟ ਰਹੇ ਨੇ, ਪਰ ਅਸਲ ਵਿੱਚ ਸਮਾਂ ਹਰ ਵਾਰ ਉਹਨਾਂ ਨੂੰ ਕੱਟ ਰਿਹਾ। ਲੋਕਾਂ ਵੱਲੋਂ ਸਮੇਂ ਨੂੰ ਵਿਅਰਥ ਦੇ ਕੰਮਾਂ ਵਿੱਚ ਬਰਬਾਦ ਕਰਨ ਦਾ ਕੇਵਲ ਇੱਕ ਹੀ ਕਾਰਨ ਆ, ਤੇ ਉਹ ਇਹ ਵੇ ਕਿ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਕੋਲ ਬਹੁਤ ਸਮਾਂ, ਜਦ ਕਿ ਸੱਚਾਈ ਇਹ ਨਹੀਂ ਆ, ਕਿਉਂਕਿ ਉਹਨਾਂ ਤੋਂ ਪਹਿਲਾਂ ਵਾਲਿਆਂ ਨੂੰ ਵੀ ਇਹ ਲੱਗਦਾ ਸੀ ਕਿ ਉਹਨਾਂ ਦੇ ਕੋਲ ਬਹੁਤ ਸਮਾਂ, ਪਰ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਦੋਂ ਸਮਾਂ ਬੀਤ ਗਿਆ ਤੇ ਕਦੋਂ ਉਹਨਾਂ ਦਾ ਬੁਲਾਵਾ ਆ ਗਿਆ। ਤੇ ਜਦੋਂ ਤੱਕ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਉਦੋਂ ਤੱਕ ਸਮਾਂ ਉਹਨਾਂ ਦੇ ਹੱਥੋਂ ਨਿਕਲ ਚੁੱਕਾ ਸੀ। ਬਸ ਪਛਤਾਵਾ ਰਹਿ ਗਿਆ ਸੀ ਤੇ ਸਾਰਾ ਜੀਵਨ ਵਿਅਰਥ ਦੇ ਕੰਮਾਂ ਵਿੱਚ ਉਹਨਾਂ ਨੇ ਬਰਬਾਦ ਕਰ ਦਿੱਤਾ। ਤੇ ਫਿਰ ਇਸ ਦੁਨੀਆ ਤੋਂ ਬਿਨਾਂ ਖੁਦ ਨੂੰ ਜਾਣੇ, ਬਿਨਾਂ ਇਸ ਜੀਵਨ ਦੀ ਸੱਚਾਈ ਨੂੰ ਸਮਝੇ ਉਹ ਚਲੇ ਗਏ। ਇਸ ਲਈ ਜਦ ਤੱਕ ਇਹ ਜੀਵਨ ਆ, ਇਸ ਨੂੰ ਚੰਗੇ ਕਰਮਾਂ ਵਿੱਚ ਲਗਾਓ, ਖੁਦ ਨੂੰ ਜਾਣਨ ਵਿੱਚ, ਦੂਜਿਆਂ ਦੀ ਮਦਦ ਕਰਨ ਵਿੱਚ, ਲੋਕਾਂ ਨੂੰ ਸਹੀ ਰਾਹ ਦਿਖਾਉਣ ਵਿੱਚ, ਮਨੁੱਖਤਾ ਦੇ ਕਲਿਆਣ ਵਿੱਚ। ਸੋ ਦੋਸਤੋ, ਸਮੇਂ ਨੂੰ ਬਰਬਾਦ ਕਰਨ ਨਾਲ ਅਜੇ ਤੱਕ ਕਿਸੇ ਨੂੰ ਕੋਈ ਖੁਸ਼ੀ ਨਹੀਂ ਮਿਲੀ। ਪਲ ਭਰ ਦੀ ਖੁਸ਼ੀ ਤਾਂ ਤੁਸੀਂ ਮਹਿਸੂਸ ਕਰ ਸਕਦੇ ਹੋ, ਪਰ ਜਦੋਂ ਤੁਹਾਨੂੰ ਹੋਸ਼ ਆਉਂਦਾ, ਤੁਸੀਂ ਦੇਖਦੇ ਹੋ ਕਿੰਨਾ ਸਾਰਾ ਸਮਾਂ ਬਰਬਾਦ ਕੀਤਾ ਜਾ ਚੁੱਕਾ, ਤਾਂ ਤੁਹਾਨੂੰ ਖੁਦ ਤੇ ਕ੍ਰੋਧ ਆਉਂਦਾ, ਤੁਸੀਂ ਪਛਤਾਵੇ ਦੇ ਨਾਲ ਭਰ ਜਾਂਦੇ ਹੋ ਤੇ ਫਿਰ ਇਹੀ ਪਛਤਾਵਾ ਤੁਹਾਡੇ ਅੰਦਰ ਤਣਾਅ ਪੈਦਾ ਕਰਦਾ। ਤੁਸੀਂ ਬੇਚੈਨ ਹੋ ਜਾਂਦੇ ਹੋ ਤੇ ਲਗਾਤਾਰ ਆਪਣੀ ਉਸ ਗਲਤੀ ਦੇ ਬਾਰੇ ਸੋਚਦੇ ਰਹਿੰਦੇ ਹੋ। ਫਿਰ ਤੁਹਾਡਾ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ, ਤੁਸੀਂ ਉਦਾਸ ਰਹਿਣ ਲੱਗਦੇ ਹੋ। ਤੇ ਇਹੀ ਚੱਕਰ ਲਗਾਤਾਰ ਚੱਲਦਾ ਰਹਿੰਦਾ, ਜਿਸ ਦੀ ਸ਼ੁਰੂਆਤ ਹੋਈ ਸੀ ਸਿਰਫ ਸਮੇਂ ਨੂੰ ਕੱਟਣ ਦੇ ਨਾਲ। ਇਸ ਲਈ ਸਮੇਂ ਨੂੰ ਕੱਟਣਾ ਬੰਦ ਕਰ ਦਿਓ ਤੇ ਉਹ ਕਰਨਾ ਸ਼ੁਰੂ ਕਰੋ ਜੋ ਜ਼ਰੂਰੀ ਹੈ। ਮਹਾਤਮਾ ਨੇ ਅੱਗੇ ਕਿਹਾ, ਚੌਥੀ ਆਦਤ ਇਹ ਵੇ ਕਿ ਸੋਚਣਾ ਛੱਡ ਦਿਓ ਕਿ ਮੈਥੋਂ ਵੱਡੇ ਵੱਡੇ ਲੋਕ ਨਹੀਂ ਕਰ ਸਕੇ ਤਾਂ ਮੈਂ ਕਿਵੇਂ ਕਰ ਲਵਾਂਗਾ। ਅਸਲ ਵਿੱਚ ਦੂਜਿਆਂ ਨਾਲ ਖੁਦ ਦੀ ਕਿਸੇ ਵੀ ਚੀਜ਼ ਵਿੱਚ ਤੁਲਨਾ ਕਰਨਾ ਹੀ ਵਿਅਰਥ ਆ ਤੇ ਤੁਲਨਾ ਕਰਨਾ ਹੀ ਸਾਨੂੰ ਨੁਕਸਾਨ ਪਹੁੰਚਾਉਂਦਾ। ਸਭ ਦੇ ਹਾਲਾਤ ਵੱਖ-ਵੱਖ ਹੁੰਦੇ, ਸਭ ਦੀ ਸੋਚ ਵੱਖਰੀ ਹੁੰਦੀ ਹੈ। ਕੀ ਹੋਇਆ ਜੇਕਰ ਦੂਜੇ ਨਹੀਂ ਕਰ ਪਾਏ? ਇਹ ਵੀ ਹੋ ਸਕਦਾ ਕਿ ਤੁਸੀਂ ਹੀ ਇਸ ਕੰਮ ਲਈ ਠੀਕ ਇਨਸਾਨ ਹੋਵੋ, ਕਿਉਂਕਿ ਅਕਸਰ ਉਹੀ ਲੋਕ ਇਤਿਹਾਸ ਰਚਦੇ ਨੇ ਜਿਨ੍ਹਾਂ ਤੋਂ ਜ਼ਿਆਦਾ ਉਮੀਦਾਂ ਨਹੀਂ ਹੁੰਦੀਆਂ। ਤੇ ਫਿਰ ਉਹ ਹੋ ਸਕਦਾ ਜਿਸ ਨੂੰ ਤੁਸੀਂ ਵੱਡਾ ਸਮਝ ਰਹੇ ਹੋ, ਜਿਹਦੇ ਬਾਰੇ ਤੁਸੀਂ ਸੋਚ ਰਹੇ ਹੋ ਉਸਨੇ ਬੜੀ ਮਿਹਨਤ ਕੀਤੀ ਸੀ, ਬਹੁਤ ਕੋਸ਼ਿਸ਼ ਕੀਤੀ ਸੀ, ਕੀ ਪਤਾ ਉਹਨੇ ਇੰਨੀ ਕੋਸ਼ਿਸ਼ ਕੀਤੀ ਨਾ ਹੋਵੇ, ਕੇਵਲ ਮਿਹਨਤ ਕਰਨ ਦਾ ਦਿਖਾਵਾ ਕੀਤਾ ਹੋਵੇ, ਕਿਉਂਕਿ ਜ਼ਿਆਦਾਤਰ ਲੋਕ ਕਦੇ ਓਨੀ ਮਿਹਨਤ ਕਰਦੇ ਹੀ ਨਹੀਂ ਜਿੰਨੀ ਉਹਨਾਂ ਨੂੰ ਆਪਣੇ ਟੀਚੇ ਦੀ ਪ੍ਰਾਪਤੀ ਲਈ ਕਰਨੀ ਚਾਹੀਦੀ ਆ, ਤੇ ਦੂਜੇ ਲੋਕਾਂ ਦੇ ਸਾਹਮਣੇ ਇਹ ਦਿਖਾਉਣ ਦਾ ਯਤਨ ਕਰਦੇ ਰਹਿੰਦੇ ਨੇ ਕਿ ਮੈਂ ਤੇ ਬਹੁਤ ਮਿਹਨਤ ਕੀਤੀ ਸੀ, ਪਰ ਮੇਰੀ ਕਿਸਮਤ ਹੀ ਖਰਾਬ ਸੀ। ਇਹ ਉਹੀ ਲੋਕ ਹੁੰਦੇ ਨੇ ਜੋ ਦੂਜਿਆਂ ਨੂੰ ਗੱਲਾਂ ਹੀ ਗੱਲਾਂ ਵਿੱਚ ਕਹਿੰਦੇ ਰਹਿੰਦੇ ਨੇ ਕਿ ਜਦੋਂ ਇੰਨੀ ਮਿਹਨਤ ਕਰਨ ਦੇ ਬਾਅਦ ਮੈਂ ਸਫਲ ਨਹੀਂ ਹੋ ਸਕਿਆ ਤਾਂ ਤੁਸੀਂ ਕਿਵੇਂ ਹੋ ਪਾਓਗੇ? ਪਰ ਅੰਦਰ ਹੀ ਅੰਦਰ ਉਹ ਇਸ ਗੱਲ ਨੂੰ ਜਾਣਦੇ ਹੁੰਦੇ ਨੇ ਕਿ ਉਹਨਾਂ ਨੇ ਕਦੇ ਵੀ ਓਨੀ ਕੋਸ਼ਿਸ਼ ਨਹੀਂ ਕੀਤੀ ਜਿੰਨੀ ਉਹਨਾਂ ਨੂੰ ਕਰਨੀ ਚਾਹੀਦੀ ਸੀ। ਇਹ ਬਸ ਦੂਜਿਆਂ ਦੀ ਨਜ਼ਰ ਵਿੱਚ ਆਪਣੀ ਇੱਜ਼ਤ ਬਚਾਉਣ ਲਈ ਤੇ ਇਸ ਡਰ ਤੋਂ ਕਿ ਕਿਤੇ ਦੂਜਾ ਵਿਅਕਤੀ ਉਹਨਾਂ ਤੋਂ ਅੱਗੇ ਨਾ ਨਿਕਲ ਜਾਵੇ, ਇਹ ਆਪਣੇ ਅਧੂਰੇ ਯਤਨਾਂ ਨਾਲ ਘਬਰਾਉਂਦੇ ਰਹਿੰਦੇ ਨੇ ਤੇ ਦੂਜੇ ਨੂੰ ਡਰਾਉਂਦੇ ਰਹਿੰਦੇ ਨੇ, ਜਦ ਮੈਂ ਨਹੀਂ ਕਰ ਸਕਿਆ ਤੁਸੀਂ ਕਿਵੇਂ ਕਰ ਲਵੋਗੇ? ਇਸ ਲਈ ਕਿਸੇ ਦੂਜੇ ਅਸਫਲ ਵਿਅਕਤੀ ਨੂੰ ਵੇਖ ਕੇ ਇਹ ਸੋਚਣਾ ਛੱਡ ਦਿਓ ਕਿ ਤੁਸੀਂ ਕਿਤੇ ਅਸਫਲ ਹੋ ਜਾਓਗੇ। ਤੁਸੀਂ ਬਸ ਆਪਣੇ ਕਿੱਤੇ ਵਿੱਚ ਆਪਣੀ ਜਿੰਦ ਜਾਨ ਲਗਾ ਦਿਓ ਤੇ ਬਾਕੀ ਸਭ ਸਮੇਂ ਤੇ ਛੱਡ ਦਿਓ। ਮਹਾਤਮਾ ਨੇ ਅੱਗੇ ਕਿਹਾ, ਜੇ ਤੁਸੀਂ ਇਹ ਚਾਰ ਆਦਤਾਂ ਛੱਡ ਦਿੱਤੀਆਂ, ਤੁਹਾਡਾ ਮਨ ਇੱਕਦਮ ਸ਼ਾਂਤ ਹੋ ਜਾਵੇਗਾ। ਫਿਰ ਤੁਸੀਂ ਜਿੱਥੇ ਵੀ ਚਾਹੋ ਉੱਥੇ ਆਪਣਾ ਮਨ ਲਗਾ ਸਕਦੇ ਹੋ। ਇੰਨਾ ਕਹਿ ਕੇ ਮਹਾਤਮਾ ਸ਼ਾਂਤ ਹੋ ਗਏ। ਨੌਜਵਾਨ ਨੂੰ ਵੀ ਹੁਣ ਸਮਝ ਆ ਗਿਆ ਚੁੱਕਿਆ ਸੀ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਉਸਨੇ ਮਨ ਹੀ ਮਨ ਵਿੱਚ ਉਹਨਾਂ ਚਾਰ ਆਦਤਾਂ ਨੂੰ ਛੱਡਣ ਦਾ ਨਿਸ਼ਚਾ ਕਰ ਲਿਆ। ਸੋ ਦੋਸਤੋ, ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਲੋਕ ਮੇਰੇ ਬਾਰੇ ਕੀ ਸੋਚ ਰਹੇ ਨੇ। ਜੇਕਰ ਮੈਂ ਕੋਈ ਕੰਮ ਕਰਦਾ ਤਾਂ ਲੋਕ ਮੇਰੇ ਉਸ ਕੰਮ ਨੂੰ ਲੈ ਕੇ ਹੱਸਣਗੇ। ਇਸ ਦੇ ਇਲਾਵਾ ਸਾਨੂੰ ਆਪਣਾ ਫਜ਼ੂਲ ਵਿੱਚ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਤੇ ਸਾਨੂੰ ਇਹ ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿ ਜੇਕਰ ਕਿਸੇ ਵਿਅਕਤੀ ਤੋਂ ਕੋਈ ਕੰਮ ਨਹੀਂ ਹੋ ਪਾਇਆ ਤਾਂ ਉਹ ਕੰਮ ਮੈਂ ਵੀ ਨਹੀਂ ਕਰ ਪਾਵਾਂਗਾ। ਜੇਕਰ ਤੁਸੀਂ ਮਿਹਨਤ ਨਾਲ ਕਿਸੇ ਵੀ ਕੰਮ ਨੂੰ ਕਰਦੇ ਹੋ ਤਾਂ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਤੇ ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਮਿਲਦੀ ਹੈ। ਸੋ ਦੋਸਤੋ, ਜੇਕਰ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਰੱਬ ਰਾਖਾ।